ਹਾਂਜੀ, ਸਰਦੀਆਂ ਦਾ ਮੌਸਮ ਹੈ ਜੀ। ਅੱਜ ਆਪਾਂ ਸਪੈਸ਼ਲ ਜਿਹੀ ਰੈਸਪੀ ਲੈ ਕੇ ਆਏ ਹਾਂ, ਤਿਲ ਤੇ ਗੁੜ ਦੇ ਲੱਡੂ। ਇਹਨਾਂ ਨੂੰ ਬਣਾਉਣ ਦਾ ਤਰੀਕਾ ਬਹੁਤ ਹੀ ਜ਼ਿਆਦਾ ਸੌਖਾ ਗਾ ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਆਪਾਂ ਇਹਨਾਂ ਨੂੰ ਮਹੀਨਾ ਭਰ ਸਟੋਰ ਕਰਕੇ ਵੀ ਰੱਖ ਸਕਦੇ ਹਾਂ ਤੇ ਕੈਲਸ਼ੀਅਮ ਤੇ ਆਇਰਨ ਨਾਲ ਭਰਪੂਰ ਹੁੰਦੇ ਆ ਤੇ ਸਰਦੀਆਂ ਦੇ ਮੌਸਮ ਵਿੱਚ ਆਪਾਂ ਨੂੰ ਜ਼ਰੂਰ ਬਣਾ ਕੇ ਖਾਣੇ ਚਾਹੀਦੇ ਆ ਤੇ ਬਿਲਕੁਲ ਖੋਏ ਦੀ ਤਰ੍ਹਾਂ ਇਹ ਬਣ ਕੇ ਤਿਆਰ ਹੁੰਦੇ ਆ। ਤੇ ਇਹਨਾਂ ਨੂੰ ਬਣਾਉਣ ਦੇ ਲਈ ਆਪਾਂ ਨੂੰ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਨਹੀਂ, ਸਿਰਫ ਤਿੰਨ ਚੀਜ਼ਾਂ ਤੋਂ ਬਣਾ ਕੇ ਆਪਾਂ ਇਹਨਾਂ ਨੂੰ ਤਿਆਰ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Flavour of Punjab ਤੇ ਜੀ। ਅੱਜ ਬਣਾਵਾਂਗੇ ਆਪਾਂ ਤਿਲ ਤੇ ਗੁੜ ਦੇ ਲੱਡੂ। ਇਹਨਾਂ ਨੂੰ ਬਣਾਉਣ ਦੇ ਲਈ ਆਪਾਂ ਨੂੰ ਜਿਹੜੀ ਜਿਹੜੀ ਸਮੱਗਰੀ ਦੀ ਜ਼ਰੂਰਤ ਹੈ, ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਆਪਾਂ 150 ਗ੍ਰਾਮ ਤਿਲ ਲਏ ਆ ਤੇ 100 ਗ੍ਰਾਮ ਗੁੜ ਲਿਆ, ਇਹਨੂੰ ਆਪਾਂ ਬਰੀਕ ਕੁੱਟ ਲਿਆ ਜੀ। ਤੇ 2 ਚਮਚਾ ਆਪਾਂ ਮਿਲਕ ਪਾਊਡਰ ਲਿਆ ਜੀ। ਇਹ ਆਪਸ਼ਨਲ ਹੈ, ਜੇਕਰ ਤੁਹਾਡੇ ਕੋਲ ਹੋਇਆ ਤੁਸੀਂ ਪਾ ਸਕਦੇ ਹੋ ਜੀ, ਤੇ ਨਹੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਅੱਧਾ ਚਮਚਾ ਆਪਾਂ ਇਲਾਇਚੀ ਪਾਊਡਰ ਲਿਆ ਗਾ, ਇਹ ਵੀ ਆਪਸ਼ਨਲ ਹੈ, ਜੇਕਰ ਤੁਹਾਨੂੰ ਇਹਦਾ ਫਲੇਵਰ ਪਸੰਦ ਆ ਤੁਸੀਂ ਪਾ ਲਿਓ ਜੀ, ਨਹੀਂ ਸਕਿਪ ਕਰ ਸਕਦੇ ਹੋ। ਤੇ 1 ਚਮਚਾ ਆਪਾਂ ਦੇਸੀ ਘਿਓ ਲਿਆ ਜੀ। ਹੁਣ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਗੈਸ ਔਨ ਕਰਕੇ ਕੜਾਹੀ ਨੂੰ ਆਪਾਂ ਗਰਮ ਕਰ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਜਿਹੜੇ ਤਿਲ ਆ ਉਹ ਪਾ ਦਿੰਦੇ ਹਾਂ। ਤਿਲਾਂ ਨੂੰ ਆਪਾਂ ਲੋ ਫਲੇਮ ਉੱਪਰ ਭੁੰਨਾਂਗੇ ਹਲਕਾ ਜਿਹਾ, ਆਪਾਂ ਜ਼ਿਆਦਾ ਨਹੀਂ ਭੁੰਨਣਾ, ਬਸ ਆਪਾਂ ਜ਼ਿਆਦਾ ਸੇਕ ਉੱਪਰ ਨਹੀਂ ਭੁੰਨਣੇ ਇਹ। ਜੇਕਰ ਆਪਾਂ ਜ਼ਿਆਦਾ ਸੇਕ ਲਵਾ ਲਿਆ ਤਾਂ ਇਹ ਕੌੜੇ ਹੋ ਜਾਂਦੇ ਆ, ਇਸ ਲਈ ਆਪਾਂ ਥੋੜ੍ਹਾ ਥੋੜ੍ਹਾ ਹੀ ਭੁੰਨਣਾ ਇਹਨੂੰ। ਜਦੋਂ ਆਪਣੇ ਤਿਲ ਫੁੱਲਣ ਲੱਗ ਗਏ ਤੇ ਇਹਨਾਂ ਦੇ ਵਿੱਚੋਂ ਸਮੈਲ ਆਉਣ ਲੱਗ ਗਈ, ਉਦੋਂ ਆਪਾਂ ਗੈਸ ਨੂੰ ਬੰਦ ਕਰ ਦੇਣਾ। ਓਨਾ ਟਾਈਮ ਆਪਾਂ ਇਹਨਾਂ ਨੂੰ ਭੁੰਨਦੇ ਰਹਿਣਾ। ਤਿਲ ਆਪਣੇ ਭੁੱਜ ਗਏ, ਇਹਨਾਂ ਦਾ ਕਲਰ ਆ ਜਿਹੜਾ ਬਰਾਊਨ ਹੋ ਗਿਆ। ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਦੇ ਹਾਂ। ਅੱਗੇ ਨੂੰ ਫੁੱਲ ਵੀ ਗਏ ਆ ਤਿਲ, ਤੇ ਆਪਾਂ ਜ਼ਿਆਦਾ ਤਿਲ ਨਹੀਂ ਭੁੰਨਣੇ, ਨਹੀਂ ਇਹਨਾਂ ਦੇ ਵਿੱਚੋਂ ਕੜੱਤਣ ਆਉਣ ਲੱਗ ਜਾਂਦੀ ਹੈ ਤੇ ਆਪਣੇ ਜਿਹੜੇ ਲੱਡੂ ਵਧੀਆ ਨਹੀਂ ਬਣਨੇ, ਉਹ ਕੌੜੇ ਹੋ ਜਾਣਗੇ। ਤਾਂ ਕਰਕੇ ਆਪਾਂ ਹੁਣ ਗੈਸ ਨੂੰ ਬੰਦ ਕਰ ਦਿੰਦੇ ਹਾਂ। ਤੇ ਤਿਲਾਂ ਨੂੰ ਇੱਕ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਹੁਣ ਆਪਾਂ ਤਿਲਾਂ ਨੂੰ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਹੁਣ ਆਪਾਂ ਇੱਕ ਮਿਕਸੀ ਦਾ ਜੱਗ ਲੈ ਲਿਆ, ਉਹਦੇ ਵਿੱਚ ਆਪਾਂ ਇਹ ਤਿਲ ਜਿਹੜੇ ਪਾ ਲਾਂਗੇ। ਥੋੜ੍ਹੇ ਜਿਹੇ 2 ਚਮਚੇ ਆਪਾਂ ਤਿਲ ਦੇ ਰੱਖਾਂਗੇ।
2 ਚਮਚੇ ਆਪਾਂ ਤਿਲ ਦੇ ਰੱਖੇ ਆ। ਜਦੋਂ ਆਪਣੇ ਤਿਲ ਥੋੜ੍ਹੇ ਜਿਹੇ ਠੰਡੇ ਹੋ ਗਏ, ਉਦੋਂ ਆਪਾਂ ਪੀਸਣੇ ਹੈਗੇ। ਗਰਮ ਤਿਲ ਆਪਾਂ ਨਹੀਂ ਪੀਸਣੇ, ਕਿਉਂਕਿ ਉਹਦੇ ਵਿੱਚੋਂ ਜਿਹੜਾ ਤੇਲ ਆ ਬਹੁਤ ਜ਼ਿਆਦਾ ਨਿਕਲਿਆ ਹੋਊਗਾ। ਇਸ ਲਈ ਆਪਾਂ ਥੋੜ੍ਹੇ ਠੰਡੇ ਕਰਕੇ ਇਹਨੂੰ ਪੀਸਣਾ ਗਾ, ਓਨਾ ਟਾਈਮ ਨਹੀਂ ਪੀਸਣਾ। ਆਪਾਂ ਇਹਨੂੰ ਦੜਦੜਾ ਜਿਹਾ ਪੀਸਣਾ ਗਾ, ਬਾਹਲਾ ਨਹੀਂ ਪੀਸਣਾ ਹੈਗਾ ਤਿਲਾਂ ਨੂੰ। ਤਿਲਾਂ ਵਿੱਚ ਹੀ ਆਪਾਂ ਗੁੜ ਪਾ ਦਾਂਗੇ। ਆਪਾਂ ਇਹਨਾਂ ਦੇ ਬਰੀਕ ਪੀਸ ਕਰ ਲਏ ਸੀ ਕੁੱਟ ਕੇ। ਇਹਦੇ ਵਿੱਚ ਹੀ ਆਪਾਂ ਇਲਾਇਚੀ ਪਾਊਡਰ ਪਾਵਾਂਗੇ। 2 ਚਮਚੇ ਆਪਾਂ ਜਿਹੜਾ ਮਿਲਕ ਪਾਊਡਰ ਲਿਆ ਸੀ, ਉਹ ਵੀ ਇਹਦੇ ਵਿੱਚ ਹੀ ਪਾ ਦਾਂਗੇ। ਤੇ 1 ਚਮਚਾ ਆਪਾਂ ਦੇਸੀ ਘਿਓ ਲਿਆ ਸੀ, ਉਹ ਵੀ ਇਹਦੇ ਵਿੱਚ ਹੀ ਪਾ ਦਾਂਗੇ। ਤੇ ਹੁਣ ਆਪਾਂ ਇਹਨੂੰ ਦੜਦੜਾ ਜਿਹਾ ਪੀਸ ਲਾਂਗੇ। ਹੁਣ ਆਪਾਂ ਸਾਰੇ ਸਮਾਨ ਨੂੰ ਮਿਕਸੀ ਦੇ ਵਿੱਚ ਪੀਸ ਲਿਆ। ਇਸ ਤਰ੍ਹਾਂ ਆਪਾਂ ਦੜਦੜਾ ਜਿਹਾ ਪੀਸਣਾ ਗਾ, ਜ਼ਿਆਦਾ ਨਹੀਂ ਪੀਸਣਾ ਇਹਨੂੰ। ਲੱਡੂਆਂ ਦਾ ਮਿਕਸਰ ਬਣ ਕੇ ਆਪਣਾ ਬਿਲਕੁਲ ਤਿਆਰ ਆ। ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਤੇ ਲੱਡੂ ਵੱਟ ਲੈਂਦੇ ਹਾਂ। ਆਪਾਂ ਇਸੇ ਤੇ ਥਾਲ ਵਿੱਚ ਜਿਹੜੇ ਮਿਕਸਰ ਨੂੰ ਕੱਢ ਲੈਂਦੇ ਹਾਂ ਤੇ ਜਿਹੜੇ 2 ਚਮਚ ਆਪਾਂ ਰੱਖੇ ਸੀ ਤਿਲਾਂ ਦੇ, ਉਹਨੂੰ ਵੀ ਇਹਦੇ ਵਿੱਚ ਮਿਲਾ ਲੈਂਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਚੈੱਕ ਕਰਕੇ ਦੇਖ ਲਾਂਗੇ ਵੀ ਲੱਡੂ ਆਪਣੇ ਬਣਦੇ ਆ। ਜੇਕਰ ਤੁਹਾਡੇ ਲੱਡੂ ਨਾ ਬਣਦੇ ਹੋਏ ਤਾਂ ਤੁਸੀਂ ਇਹਦੇ ਵਿੱਚ 1 ਚਮਚਾ ਘਿਓ ਦਾ ਵੀ ਪਾ ਸਕਦੇ ਹੋ ਤੇ ਥੋੜ੍ਹਾ ਜਿਹਾ ਗੁੜ ਵੀ ਪਾ ਸਕਦੇ ਹੋ। ਹੁਣ ਆਪਾਂ ਇਹਦੇ ਲੱਡੂ ਵੱਟ ਲਾਂਗੇ। ਹੁਣ ਆਪਣਾ ਮਿਕਸਰ ਆ ਜਿਹੜਾ ਠੰਡਾ ਹੋ ਗਿਆ, ਆਪਾਂ ਹੁਣ ਇਹਦੇ ਲੱਡੂ ਵੱਟ ਲੈਂਦੇ ਆ। ਤੁਸੀਂ ਥੋੜ੍ਹਾ ਜਿਹਾ ਦੇਸੀ ਘਿਓ ਹੱਥ ਤੇ ਲਗਾ ਲਿਓ। ਹੁਣ ਆਪਾਂ ਗੋਲ ਗੋਲ ਬਾਲ ਦੀ ਤਰ੍ਹਾਂ ਆਪਾਂ ਲੱਡੂ ਵੱਟ ਲਾਂਗੇ। ਇਹ ਦੇਖੋ, ਆਪਣੇ ਲੱਡੂ ਬਣ ਕੇ ਬਿਲਕੁਲ ਤਿਆਰ ਆ, ਬਹੁਤ ਹੀ ਜ਼ਿਆਦਾ ਸੌਫਟ ਬਣੇ ਆ। ਇਸੇ ਤਰ੍ਹਾਂ ਆਪਾਂ ਸਾਰੇ ਲੱਡੂ ਵੱਟ ਕੇ ਤਿਆਰ ਕਰ ਲਾਂਗੇ। ਇਹਨੂੰ ਪਲੇਟ ਦੇ ਵਿੱਚ ਰੱਖ ਲਾਂਗੇ।
ਪਹਿਲਾਂ ਆਪਣੀਆਂ ਦਾਦੀਆਂ ਨਾਨੀਆਂ ਜੀ ਜਿਹੜੀਆਂ ਇਹ ਲੱਡੂ ਉਖਲੀ ਦੇ ਵਿੱਚ ਕੁੱਟ ਕੇ ਬਣਾਉਂਦੀਆਂ ਹੁੰਦੀਆਂ ਸੀਗੀਆਂ, ਤੇ ਅੱਜ ਕੱਲ੍ਹ ਘਰਾਂ ਦੇ ਵਿੱਚ ਜਿਹੜੀਆਂ ਉਖਲੀਆਂ ਨਹੀਂ ਹੈਗੀਆਂ, ਉਖਲੀ ਤੇ ਮੂਲੇ ਦੇ ਨਾਲ ਜਿਹੜੇ ਕੁੱਟ ਕੇ ਇਹ ਲੱਡੂ ਬਣਾਏ ਜਾਂਦੇ ਸੀ ਤਿਲਾਂ ਦੇ ਸਿਆਲਾਂ ਦੇ ਸਮੇਂ ਵਿੱਚ। ਤੇ ਹੁਣ ਇਹ ਅੱਜ ਕੱਲ੍ਹ ਜਿਹੜੀਆਂ ਨਹੀਂ ਹੈਗੀਆਂ ਆਪਣੇ ਉਖਲੀਆਂ, ਤਾਂ ਕਰਕੇ ਆਪਾਂ ਹੁਣ ਮਿਕਸੀ ਦੇ ਵਿੱਚ ਪੀਸ ਲੈਂਦੇ ਹਾਂ। ਇਹਨੂੰ ਆਪਾਂ ਕੂੰਡੇ ਦੇ ਵਿੱਚ ਵੀ ਕੁੱਟ ਸਕਦੇ ਹਾਂ। ਜੇਕਰ ਆਪਾਂ ਤਿਲ ਕਈ ਵਾਰ ਮਿਕਸੀ ਨਹੀਂ ਹੈਗੀ ਤਾਂ ਆਪਾਂ ਤਿਲ ਕੂੰਡੇ ਦੇ ਵਿੱਚ ਗਰਮ-ਗਰਮ ਕੁੱਟ ਕੇ ਉਹਦੇ ਵਿੱਚ ਗੁੜ ਪਾ ਕੇ ਆਪਾਂ ਪਿੰਨੀਆਂ ਬਣਾ ਸਕਦੇ ਹਾਂ, ਲੱਡੂ ਬਣਾ ਸਕਦੇ ਹਾਂ। ਆਪਣੇ ਗੁੜ ਤੇ ਤਿਲਾਂ ਦੇ ਲੱਡੂ ਬਣ ਕੇ ਬਿਲਕੁਲ ਤਿਆਰ ਹੈ ਜੀ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ। ਤੇ ਇਹ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।